ਉਹਦੇ ਉੱਤੇ ਨਿੱਤ ਨਵਾਂ ਐਕਸ਼ਨ ਪਾ ਰਹੀ ਹੈ, ਕੋਈ ਨਾ ਕੋਈ ਗੱਲ ਪਾ ਰਹੀ ਹੈ ਚੈਨੀ ਚੋਰੀ ਕਰਨ ਦੇ ਬਾਰੇ। ਬੋਲੋ ਕੁਛ।
ਕਹਿ ਸਕਦੇ ਜੀ ਕੁਛ।
ਭਾਨਾ ਸਿੱਧੂ ਪੂਰੇ punjab ਲਈ ਖੜਦਾ, ਪਰ ਭਾਨੇ ਸਿੱਧੂ ਦੇ ਪਿੰਡ ਦੇ ਲੋਕ ਸਿਰਫ ਭਾਨੇ ਸਿੱਧੂ ਲਈ ਨਹੀਂ ਖੜ ਰਹੇ।
ਹੁਣ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਬਈ ਯਾਰ, ਨਜਾਇਜ਼ ਧੱਕੇ ਹੋ ਰਹੇ ਆ
ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਆਮਦਨ ਹੈ ਉਹਨੂੰ, ਫੰਡਿੰਗ ਹੈ, ਸਾਰਾ ਕੁਝ ਹੈ ਯਾਰ ਉਹਦੇ ਕੋਲ। ਨਵੀਂ ਪੱਚੀ ਤੀਹ ਲੱਖ ਦੀ ਕਾਰ ਲਈ ਫਿਰਦਾ ਉਹ, ਕਿਤੇ ਦਸ ਹਜ਼ਾਰ ਮੰਗੂਗਾ ਮੇਰੇ ਯਾਰ ਲੋਕਾਂ ਦਾ। ਉਹਨੇ ਕਿਸੇ ਦਾ ਵੀਹ ਲੱਖ ਦਵਾਇਆ, ਕਿਸੇ ਦਾ ਅਠਾਰਾਂ ਲੱਖ ਦਵਾਇਆ, ਕਿਸੇ ਦਾ ਪੰਦਰਾਂ ਲੱਖ ਦਵਾਇਆ, ਲੱਖ ਦੋ ਲੱਖ ਦਊਗਾ, ਕੁਛ ਲਊਗਾ, ਦਸ ਹਜ਼ਾਰ ਨਹੀਂ ਲੈਂਦਾ, ਚੈਨੀ ਨਹੀਂ ਤੋੜਦਾ।
ਬਾਈ। ਇੱਕ
ਜੇ ਲਾਉਣਾ ਸੀ ਇਲਜ਼ਾਮ ਵੱਡਾ ਲਾਉਂਦੇ।
ਵੋਟਾਂ ਦਾ ਇਲੈਕਸ਼ਨ ਆ ਰਹੇ ਨੇ, ਨਿੱਤ ਪਰਚੇ ਦੇ ਪਰਚਾ ਕੱਢੀ ਜਾਂਦੇ, ਐ ਮਾਮਲਾ ਵੀ ਉਹਨੂੰ ਬਾਹਰ ਨਹੀਂ ਆਉਣ ਦੇਣਾ ਇਹਨਾਂ ਨੇ।
ਅੱਛਾ।
ਅੰਮ੍ਰਿਤਪਾਲ ਵੇਲੇ ਇੰਨਾ ਹੋ ਜਾਂਦਾ ਜਾਂ ਅੰਮ੍ਰਿਤਪਾਲ ਦੇ ਨਾਲ ਲੋਕ ਖੜ ਜਾਂਦੇ ਤਾਂ ਲੋਕਾਂ ਨੂੰ ਸ਼ਾਇਦ ਅੱਜ ਅੱਜ ਦਾ ਦਿਨ ਨਾ ਦੇਖਣਾ ਪੈਂਦਾ।
ਕੋਈ ਮਾੜਾ ਕੰਮ ਤਾਂ ਕਰ ਨਹੀਂ ਰਿਹਾ, ਇਹ ਵਧੀਆ ਕੰਮ ਕਰ ਰਿਹਾ, ਠੀਕ ਹੈ, ਸਰਕਾਰਾਂ ਨੂੰ ਚੁੱਭਦਾ ਆ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਭਾਨੇ ਸਿੱਧੂ ਦੇ ਰਿਹਾਈ ਦੇ ਲਈ ਕੋਟਦੁਨੇ ਦੇ ਵਿੱਚ ਇਕੱਠ ਰੱਖਿਆ ਜਾਂਦਾ। ਅਸੀਂ ਇੱਥੇ ਉਹਨਾਂ ਦੇ ਪਿੰਡ ਦੇ ਕੁਝ ਲੋਕ ਖੜੇ ਨੇ, ਹਨਾ, ਵਾਸੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਾਨਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਹਨਾ, ਪੁਲਿਸ ਵੱਲੋਂ ਉਹਨਾਂ ਦੇ ਉੱਤੇ ਐਲੀਗੇਸ਼ਨ ਨਿੱਤ ਨਵਾਂ ਲਾਇਆ ਜਾ ਰਿਹਾ। ਤੇ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਇਹਦੇ ਬਾਰੇ?
ਬੋਲ ਨਹੀਂ ਸਕਦੇ ਆਪਾਂ ਯਾਰ, ਆਪਾਂ ਤਾਂ ਬੋਲਣੇ ਨਹੀਂ।
ਹਾਂਜੀ, ਨਹੀਂ, ਭਾਨੇ ਸਿੱਧੂ ਬਾਰੇ ਦੱਸੋ ਨਾ, ਪਿੰਡ 'ਚ ਕਿਵੇਂ ਮਾਹੌਲ ਆ ਇਸੇ ਪਿੰਡ ਦਾ ਉਹ ਤਾਂ?
ਠੀਕ ਹੈ ਜੀ, ਮਾਹੌਲ ਤਾਂ ਬਸ
ਅੱਛਾ, ਕੀ ਕਹਿਣਾ ਚਾਹੋਗੇ? ਸਰਕਾਰ ਨੇ ਉਹਦੇ ਉੱਤੇ ਨਿੱਤ ਨਵਾਂ ਐਕਸ਼ਨ ਪਾ ਰਹੀ ਹੈ, ਕੋਈ ਨਾ ਕੋਈ ਗੱਲ ਪਾ ਰਹੀ ਹੈ ਚੈਨੀ ਚੋਰੀ ਕਰਨ ਦੇ ਬਾਰੇ। ਬੋਲੋ ਕੁਛ।
ਕੀ ਕਹਿ ਸਕਦੇ ਜੀ ਕੁਛ।
ਤੇ ਬਾਈ ਜੀ ਤੁਸੀਂ ਦੱਸੋ।
ਉਹਨਾਂ ਹੁਣ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਬਈ ਯਾਰ, ਨਜਾਇਜ਼ ਧੱਕੇ ਹੋ ਰਹੇ ਆ, ਪਰਚੇ ਦੇ ਪਰਚਾ ਪਰਚੇ ਦੇ ਪਰਚਾ ਪਈ ਜਾਂਦਾ ਯਾਰ।
ਨਹੀਂ ਯਾਰ, ਹਾਂ,
ਕਿਹੜੇ ਹੁਣ ਇਹ ਬ- ਵਾਧੂ ਦੇ ਪਰਚੇ ਪਾਈ ਜਾਂਦੇ ਆ, ਇਹ ਕਿਸੇ ਝੂਠੇ ਇਲਜ਼ਾਮ ਦੇ ਪਾਈ ਜਾਂਦੇ ਆ, ਕਿਉਂਕਿ ਇੰਨਾ ਤਾਂ ਉਹਦੀ ਪਿੰਡ 'ਚ ਬ- ਬਣੀ ਹੋਈ ਹੈ, ਘੱਟੋ ਘੱਟ ਇੱਕ ਕਰੋੜ ਰੁਪਏ ਦਾ ਉਹਨਾਂ ਨੇ ਵਾਪਸ ਕਰਾਤਾ।
ਹੂੰ,
ਮੇਰੇ ਅੱਖੀਂ ਦੇਖਿਆ ਨੇ, ਮੈਂ ਇਸੇ ਪਿੰਡ ਦੀ ਆ, ਉਰੇ ਰਹਿਣ ਵਾਲਾ।
ਅੱਛਾ, ਇਹ ਤੁਸੀਂ ਇਸੇ ਪਿੰਡ ਦੇ ਹੋ? ਅੱਛਾ ਜੀ,
ਸਾਰਿਆਂ ਨੂੰ ਪਤਾ ਹੀ ਹੈ ਵੀ ਭਾਨਾ ਕਿਹੋ ਜਿਹਾ ਕਿਹੋ ਜਿਹਾ ਨਾ, ਸਾਰੇ ਪਿੰਡ ਨੂੰ ਹੀ ਪਤਾ, ਸਾਰੇ ਮੁਲਕ ਨੂੰ ਹੀ ਪਤਾ। ਕਿਹੜੇ ਇਹ ਚੈਨੀ ਦੇ ਇਲੈਕਸ਼ਨ ਲਾਈ ਜਾਂਦੇ ਆ, ਇੰਨੀਆਂ ਚੈਨੀ ਦਾ ਇੰਨੀ ਦਾ ਚਾਹ ਪਾਣੀ ਦਾ ਉਹਨਾਂ ਦਾ ਖਰਚਾ ਹੋ ਜਾਂਦਾ।
ਹਾਂ। ਹੁਣ ਤੇ ਇੱਕ ਇੱਕ ਹੋਰ ਨਵਾਂ ਕੇਸ ਆਇਆ ਅਬੋਹਰ ਦੇ ਉੱਤੇ, ਕਹਿੰਦੇ ਕੋਈ ਦਸ ਹਜ਼ਾਰ ਦੀ ਫਰੋਤੀ ਮੰਗਦੇ ਨੇ।
ਹਾਂ ਬਈ, ਇਹਨਾਂ ਦਾ ਯਾਰ ਇਹੀ ਆ, ਕਿਉਂਕਿ ਵੋਟਾਂ ਦਾ ਇਲੈਕਸ਼ਨ ਆ ਰਹੇ ਨੇ, ਨਿੱਤ ਪਰਚੇ ਦੇ ਪਰਚਾ ਕੱਢੀ ਜਾਂਦੇ, ਐ ਮਾਮਲਾ ਵੀ ਉਹਨੂੰ ਬਾਹਰ ਨਹੀਂ ਆਉਣ ਦੇਣਾ ਇਹਨਾਂ ਨੇ।
ਹੂੰ, ਅੱਛਾ
ਝੂਠੇ ਪਰਚੇ ਪਾ ਰਹੇ ਨੇ। ਜੇ ਇਹਨਾਂ ਨੇ ਕੁਝ ਕਰਨੀ ਹੁੰਦਾ ਤੇ ਇਲੈਕਸ਼ਨ ਦੇ ਦੇ ਵਿੱਚ ਹੀ ਕਰਨਾ ਸੀ।
ਅੱਛਾ, ਪਿੰਡ ਦੇ ਵਿੱਚ ਬਿਹੇਵੀਅਰ ਕਿਵੇਂ ਸੀ ਉਹਨਾਂ ਦਾ?
ਬਹੁਤ ਵਧੀਆ ਸੀ ਬਈ ਯਾਰ, ਬਹੁਤ। ਉਹਨਾਂ ਨੇ ਕਿਹੜੇ ਗਰੀਬ ਘਰਾਂ ਦੇ ਘਰ ਵੀ ਪਵਾਏ ਨੇ, ਕਿਹੜੇ ਇੱਕ ਦੋ ਮੁੰਡੇ ਦੇ ਕਈ ਵਾਰੀ ਇਲਾਜ ਵੀ ਕਰਾਏ ਨੇ ਗਰੀਬ ਘਰਾਂ ਦੇ।
ਹੂੰ, ਅੱਛਾ,
ਪਿੰਡ 'ਚ ਵਧੀਆ ਉਹਦਾ ਮਾਹੌਲ ਆ, ਸਾਰਿਆਂ ਨੂੰ ਪਤਾ ਹੀ ਆ ਉਹਦਾ।
ਠੀਕ ਆ। ਤੇ ਹੋਰ ਬਾਈ ਜੀ ਤੁਸੀਂ ਖੜੇ ਹੋ, ਤੁਸੀਂ ਕਿਵੇਂ ਬੋਲ ਕਿਵੇਂ ਦੇਖਦੇ ਹੋ ਇਹ ਇਕੱਠ ਨੂੰ, ਸਮੂਹ ਨੂੰ?
ਇਕੱਠ ਹਰ ਮੈਦਾਨ ਫਤਿਹ ਕਰਨ ਵਾਲਾ ਇਕੱਠ ਹੋਇਆ। ਜੇ ਕਿਤੇ ਇਕੱਠ ਅੰਮ੍ਰਿਤਪਾਲ ਵੇਲੇ ਇੰਨਾ ਹੋ ਜਾਂਦਾ ਜਾਂ ਅੰਮ੍ਰਿਤਪਾਲ ਦੇ ਨਾਲ ਲੋਕ ਖੜ ਜਾਂਦੇ ਤਾਂ ਲੋਕਾਂ ਨੂੰ ਸ਼ਾਇਦ ਅੱਜ ਅੱਜ ਦਾ ਦਿਨ ਨਾ ਦੇਖਣਾ ਪੈਂਦਾ।
ਚਾਰ ਸੌ ਪੰਜਾਹ ਦੇ ਲਈ
ਪਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਭਾਨਾ ਸਿੱਧੂ ਪੂਰੇ punjab ਲਈ ਖੜਦਾ, ਪਰ ਭਾਨੇ ਸਿੱਧੂ ਦੇ ਪਿੰਡ ਦੇ ਲੋਕ ਸਿਰਫ ਭਾਨੇ ਸਿੱਧੂ ਲਈ ਨਹੀਂ ਖੜ ਰਹੇ। ਦੋ ਚਾਰ ਬੰਦਿਆਂ ਨੂੰ ਪਹਿਲਾਂ ਸਵਾਲ ਕਰਿਆ, ਉਹ ਜਵਾਬ ਦੇ ਕੇ ਕਹਿੰਦੇ ਅਸੀਂ ਬੋਲਣਾ ਨਹੀਂ ਚਾਹੁੰਦੇ ਕੁਝ ਵੀ, ਉਹ ਵੀ ਗੱਲ ਕਰਨ ਤੋਂ ਜਵਾਬ ਦੇ ਕੇ, ਹੁਣ ਪੁੱਛਿਆ ਹੁਣ ਵੀ ਗੱਲ ਕਰਨ ਤੋਂ ਜਵਾਬ ਦੇ ਕੇ। ਭਾਨੇ ਸਿੱਧੂ ਦਾ ਤੇ ਮੇਰਾ ਸੇਮ ਹੀ ਸਿਸਟਮ ਹੈ, ਜੇਕਣ ਉਹ ਆਜ਼ਾਦ ਪੰਛੀ ਆਜ਼ਾਦ ਬੋਲਦਾ, ਇੱਕਣੇ ਆਪਾਂ ਆਜ਼ਾਦ ਬੋਲਦੇ ਆ। ਭਾਨਾ ਸਿੱਧੂ ਜ਼ਮੀਨ ਜਾਇਦਾਦ ਵਾਲਾ, ਉਹ ਲੋਕਾਂ ਦੀ ਮਦਦ ਵੀ ਕਰਦਾ, ਗਰੀਬ ਕੁੜੀਆਂ ਦੇ ਉਹਨੇ ਵਿਆਹ ਵੀ ਕਰੇ ਨੇ ਅੰਦਰੋਂ ਗਤੀ ਜਿਹੜਾ ਮੈਂ ਪਤਾ ਕਰਿਆ, ਤੇ ਲੋਕਾਂ ਦੇ ਜਿਨ੍ਹਾਂ ਦੇ ਕਿਸੇ ਦਾ ਐਕਸੀਡੈਂਟ ਹੋ ਗਿਆ, ਸਾ ਲੱਤ ਬਾਂਹ ਟੁੱਟ ਗਈ ਇੱਕਣਾ ਮਜਬੂਰੀ ਦੇ ਵਿੱਚ ਐਟ ਆ ਟਾਈਮ ਜਿਹਨੂੰ ਪੈਸਿਆਂ ਦੀ ਲੋੜ ਪੈਂਦੀ ਆ, ਉਹਨਾਂ ਦੇ ਉਹ ਇਲਾਜ ਵੀ ਕਰਾਉਂਦਾ ਤੇ ਕੀ ਕਹਿੰਦੇ ਹਰ ਇੱਕ ਬੰਦੇ ਦੇ ਨਾਲ ਖੜਦਾ।
ਉਹਦਾ ਇਲਾਜ ਵੀ
ਪਰ ਲੇਕਿਨ ਜਿਹੜਾ ਉਹਦੇ ਤੇ ਪਰਚੇ ਪਾ ਰਹੇ ਨੇ, ਉਸੇ ਪਰਚਿਆਂ ਨੂੰ ਦੇਖਦੇ ਇਸ ਇਕੱਠ ਦੇ ਵਿੱਚ ਆਏ ਆ। ਉਹ ਅਸੀਂ ਤਾਂ ਆਏ ਆ ਵੀ ਅੱਜ ਉਹਦੇ ਨਾਲ ਹੋ ਰਹੀ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ।
ਇਕੱਠ ਦੇ ਵਿੱਚ ਤੁਹਾਡੀ ਕੀ ਮੰਗ ਆ ਸਰਕਾਰ ਨੂੰ?
ਸਰਕਾਰ ਨੂੰ ਇਕੱਠ ਦੇ ਵਿੱਚ ਇਹ ਮੰਗ ਹੈ ਵੀ ਮੁੱਖ ਮੰਤਰੀ ਸਾਹਿਬ ਦੀ ਅਸੀਂ ਇੱਜ਼ਤ ਕਰਦੇ ਆ, ਉਹ punjab ਦੇ ਮੁੱਖ ਮੰਤਰੀ ਨੇ, ਦੋ ਕਰੋੜ ਤੋਂ ਉੱਤੇ ਦੁਨੀਆ ਨੇ ਉਹਨਾਂ ਨੂੰ ਵੋਟਾਂ ਪਾ ਕੇ ਪੂਰਾ ਬਹੁਮਤ ਦਿੱਤਾ, ਬਾਨਵੇਂ ਐਮਐਲਏ ਜਿਤਾ ਕੇ ਭੇਜੇ ਨੇ। ਉਹ ਚੰਗੇ ਅਫਸਰ ਨੂੰ ਜਿਵੇਂ ਕੁਲਦੀਪ ਚਹਿਲ ਹੋਏ, ਸਹੋਤਾ ਜੀ ਹੋਏ, ਡਾਕਟਰ ਸੁਖਚੈਨ ਸਿੰਘ ਗਿੱਲ ਜੀ ਹੋਏ, ਇਹੋ ਜਿਹੇ ਕਿਸੇ ਚੰਗੇ ਬੜੇ ਅਫਸਰ ਨੂੰ ਇਨਕੁਆਇਰੀ ਦੇ ਕੇ ਸਿੱਟ ਬਿਠਾਉਣ, ਪੂਰੀ ਬਣਦੀ ਗੱਲ ਦੀ ਪੂਰੀ ਕੜੱਤਣ ਕੱਢਣ, ਕੀ ਸਹੀ ਹੈ ਕੀ ਗਲਤ ਹੈ, ਤੇ ਬਣਦੀ ਕਾਰਵਾਈ ਕਰਨ। ਪਰ ਜੋ ਹੁਣ ਇਸ ਟਾਈਮ ਹੋ ਰਿਹਾ, ਇਸ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਰੋਹ ਦੇਖ ਰਿਹਾ। ਇਹਦਾ ਆਉਣ ਵਾਲੇ ਟਾਈਮ 'ਚ ਪਹਿਲਾਂ ਐਮਪੀ ਦੀ ਇਲੈਕਸ਼ਨ ਹੋਣੀ ਹੈ, ਫਿਰ ਸਰਪੰਚੀ ਦੀ ਹੋਣੀ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਣੀ ਹੈ। ਉਹਦੇ 'ਚ ਲੋਕਾਂ ਦਾ ਲੋਕਾਂ ਦਾ ਲੋਕਾਂ ਦੀ ਲੋਕਾਂ ਦੀ ਵਿਰੋਧਤਾ ਦੇਖਣੀ ਪੈਣੀ ਹੈ, ਲੋਕਾਂ ਦੀ ਵਿਰੋਧਤਾ।
ਪਹਿਲਾਂ ਬਾਦਲਾਂ ਦਾ ਇਹ ਕੰਮ ਸੀ ਭਾਜੀ, ਹੁਣ ਇਹ ਇਹਨੇ ਸ਼ੁਰੂ ਕੰਮ ਕਰਤਾ ਹੈ।
ਜੇ ਵਿਰੋਧਤਾ ਤੋਂ ਬਚਣਾ ਤਾਂ ਕੀ ਕਹਿੰਦੇ ਆ, ਭਾਨੇ ਨੂੰ ਰਿਹਾ ਕਰਨਾ ਚਾਹੀਦਾ ਤੇ ਸਿੱਟ ਬਿਠਾ ਕੇ ਐਨ ਸਿਸਟਮ ਨਾਲ ਦਿਖਾਉਣਾ ਚਾਹੀਦਾ। ਬਾਕੀ ਹੋਰ ਵੀ ਪਿੰਡ ਦੇ ਲੋਕਲ ਬੰਦੇ ਖੜੇ ਨੇ, ਇਹਨਾਂ ਨੂੰ ਪੁੱਛ ਲਓ। ਸੰਗਤ ਆਏ ਰਹੀ ਹੈ, ਸੰਗਤ ਤੁਸੀਂ ਦੇਖੋ ਕਿੰਨੀ ਜ਼ਿਆਦਾ ਤਦਾਦ ਦੇ ਵਿੱਚ।
ਬਈ ਦਿਖਾਓ ਇਕੱਠ ਬਈ, ਇਕੱਠ ਦੇਖ, ਤੁਰ ਤੋਂ ਤੁਰ ਤੇ ਲੱਗਿਆ ਪਿਆ ਯਾਰ।
ਅਬ ਇੱਥੇ ਹੋਰ ਵੀ ਹੋਰ ਵੀ ਨੌਜਵਾਨ ਖੜੇ ਨੇ ਹਨਾ, ਉਹਨਾਂ ਨਾਲ ਕਿਵੇਂ?
ਕਿੰਨਾ ਕੁ ਚਿਰ ਇਹ ਬਾਜ ਕਿਸੇ ਦੀ ਦਬਾ ਕੇ ਰੱਖ ਲੈਣਗੇ? ਅੱਜ ਇਹਨੂੰ ਦੱਬਿਆ, ਕੱਲ ਨੂੰ ਕਿਸੇ ਨੂੰ ਹੋਰ ਨੂੰ ਵੀ ਦੱਬ ਸਕਦਾ। ਨਾਲੇ ਨਾਲੇ ਬਈ ਇੱਕ ਇੱਕ ਬਹਾਨੇ ਨੂੰ ਅੰਦਰ ਕੀਤਾ ਉਹਨੇ, ਫੇਰ ਹਜ਼ਾਰ ਖੜੇ ਨੇ ਬਹਾਨੇ। ਅੱਜ ਧੱਕਾ ਹੋ ਰਿਹਾ ਹੈ, ਧੱਕੇ ਦੇ ਖਿਲਾਫ ਹੀ ਫਿਰ ਮੁਲਕ ਉੱਠ ਖੜੂਗਾ।
ਅੱਛਾ, ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਇਮੀਗ੍ਰੇਸ਼ਨਾਂ ਤੋਂ ਪੈਸੇ ਮੜਵਾਏ ਨੇ ਉਹਨਾਂ ਨੇ, ਗਰੀਬ ਪਰਿਵਾਰਾਂ ਦੇ ਪੈਸੇ ਮੜਵਾਏ ਨੇ ਹਨਾ, ਜਿਹੜੇ ਵੀਜ਼ਾ ਨਹੀਂ ਲਵਾਉਂਦੇ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ ਬਈ, ਮੇਰੇ ਅੱਖ ਅੱਖੀ
ਵਧੀਆ ਕੰਮ ਕਰ ਰਿਹਾ, ਕੋਈ ਮਾੜਾ ਕੰਮ ਤਾਂ ਕਰ ਨਹੀਂ ਰਿਹਾ ਇਹ, ਵਧੀਆ ਕੰਮ ਕਰ ਰਿਹਾ, ਠੀਕ ਹੈ। ਸਰਕਾਰਾਂ ਨੂੰ ਚੁੱਭਦਾ ਆ ਵੀ ਇਹ ਇਹਨੂੰ ਅੰਦਰ ਸਿੱਟੀਏ, ਠੀਕ ਹੈ ਜੀ।
ਇਹ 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 ਸਮੂਹ ਇਕੱਠ ਦਾ ਕੀ ਮਕਸਦ ਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਇਕੱਠ ਦੇ ਜ਼ਰੀਏ ਸਰਕਾਰ ਨੂੰ ਕੀ ਦਿਖਾਉਣਾ ਚਾਹੁੰਦੇ ਹੋ?
ਬਾਈ ਸਾਡੀ
ਸਰਕਾਰ ਨੂੰ ਇਹੀ ਦਿਖਾਉਣਾ ਚਾਹੁੰਦੇ ਆ ਵੀ ਉਹਨੂੰ ਰਿਹਾ ਕਰੋ, ਠੀਕ ਹੈ ਜੀ। ਇਹ ਨਜਾਇਜ਼ ਧੱਕਾ ਕਰ ਰਹੇ ਆ ਭਾਜੀ, ਸਾਨੂੰ ਸਾਰਿਆਂ ਨੂੰ ਸਾਰਿਆਂ ਸਾਰਿਆਂ ਨੂੰ ਦੀਦਾ ਹੀ ਹੈ, ਧੱਕਾ ਕਰ ਰਹੇ ਆ
ਸਾਰੇ ਪਿੰਡ ਨੂੰ ਹੀ ਪਤਾ
ਜਿਵੇਂ ਧੱਕਾ ਧੱਕਾ ਜਿਵੇਂ ਕਿਸ ਤਰ੍ਹਾਂ ਦਾ ਧੱਕਾ ਕਰ ਰਹੇ ਨੇ?
ਧੱਕਾ ਧੱਕਾ ਬਈ ਆ ਚੈਨੀ ਖੋਹਣ ਦਾ ਯਾਰ, ਕੀ ਹੈ ਪਰਚਾ ਬਣਦਾ।
ਭਾਜੀ। ਆਹ ਚੈਨੀ ਖੋਹਣ ਦਾ ਭਾਜੀ, ਉਹ ਉਹਦੇ ਤਾਂ ਘਰ ਦੀ ਜ਼ਮੀਨ ਆ ਉਹਦੇ ਭਾਜੀ,
ਹਾਂ, ਹੂੰ ਹੂੰ ਹੂੰ
ਇਹ ਮੈਂ ਤੁਹਾਨੂੰ ਦੱਸ ਦਿੰਦਾ ਸੰਖੇਪ, ਇਹ ਮੈਂ ਤੁਹਾਨੂੰ ਸੰਖੇਪ ਰੂਪ ਚ ਸੰਖੇਪ ਰੂਪ ਚ ਦੱਸ ਦਿੰਦਾ।
ਘਰ ਦੇ ਬਾਹਰ ਭੈਣਾਂ ਉਹਦੀਆਂ ਬਾਹਰ ਆ ਸਾਰੇ ਘਰ ਦੇ। ਉਹ ਚੈਨੀ ਖੋਹ ਸਕਦਾ ਯਾਰ? ਕਦੇ ਵੀ ਨਹੀਂ ਭਾਜੀ ਖੋਹ ਸਕਦਾ ਯਾਰ।
ਮੇਰਾ ਮਾਲਕ ਵੈਸੇ ਵੀ ਉਹਦੇ ਬਾਰੇ ਮੈਂ ਨਿੱਜੀ ਤੌਰ ਤੇ ਵੀ ਜਾਣਦਾ, ਉਹ ਬੰਦੇ ਕੋਲੇ ਖੁੱਲੀ ਪੈਲੀ ਆ, ਉਹਦੀਆਂ ਸਿਸਟਰਸ ਬਾਹਰ ਵਧੀਆ ਕੰਟਰੀਆਂ ਦੇ ਵਿੱਚ ਸੈੱਟ ਨੇ, ਉਹਦੇ ਕੋਲ ਦੋ ਪੈਸੇ ਨੇ। ਮੂਸੇ ਵਾਲਾ ਕਿੱਡਾ ਬੜਾ ਸਟਾਰ ਸੀ, ਉਹ ਉਹਦੀ ਫਿਲਮ 'ਚ ਕੰਮ ਕਰ ਚੁੱਕਿਆ ਮੂਸੇ ਵਾਲੇ ਦੇ ਨਾਲ।
ਬਾਕੀ ਬਈ ਸੋਸ਼ਲ ਮੀਡੀਆ ਤੇ ਬਹੁਤ ਉਹਨੂੰ ਮਿਲਦਾ ਨਾ ਪੈਸਾ
ਬਾਕੀ ਛੋਟ ਬਾਕੀ ਉਹਨੂੰ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਆਮਦਨ ਹੈ, ਉਹਨੂੰ ਫੰਡਿੰਗ ਹੈ, ਸਾਰਾ ਕੁਛ ਹੈ ਯਾਰ ਉਹਦੇ ਕੋਲ। ਨਵੀਂ ਪੱਚੀ ਤੀਹ ਲੱਖ ਦੀ ਕਾਰ ਲਈ ਫਿਰਦਾ ਉਹ, ਕਿਤੇ ਦਸ ਹਜ਼ਾਰ ਮੰਗੂਗਾ ਮੇਰੇ ਯਾਰ ਲੋਕਾਂ ਦਾ, ਉਹਨੇ ਕਿਸੇ ਦਾ ਵੀਹ ਲੱਖ ਦਵਾਇਆ, ਕਿਸੇ ਦਾ ਅਠਾਰਾਂ ਲੱਖ ਦਵਾਇਆ, ਕਿਸੇ ਦਾ ਪੰਦਰਾਂ ਲੱਖ ਦਵਾਇਆ।
ਬਾਈ, ਇੱਕ ਸਰਕਾਰ ਦੀ ਕੀ
ਲੱਖ ਦੋ ਲੱਖ ਦਊਗਾ, ਕੁਛ ਲਊਗਾ, ਦਸ ਹਜ਼ਾਰ ਨਹੀਂ ਲੈਂਦਾ, ਚੈਨੀ ਨਹੀਂ ਤੋੜਦਾ। ਜੇ ਲਾਉਣਾ ਸੀ ਇਲਜ਼ਾਮ ਵੱਡਾ ਲਾਉਂਦੇ ਤਾਂ ਜੋ ਸਾਬਤ ਕਰ ਸਕਦੇ। ਇਹ ਇਲਜ਼ਾਮ ਤਾਂ ਉਈਓ ਨਹੀਂ। ਨਾਲੇ ਮੈਂ ਇੱਕ ਹੋਰ ਗੱਲ ਉਹਦੇ ਬਾਰੇ ਕਹਿਣਾ ਚਾਹੁੰਦਾ, ਸਭ ਤੋਂ ਬੜੀ ਗੱਲ ਉਹ ਵਿਕਣ ਵਾਲਿਆਂ ਚੋਂ ਨਹੀਂ, ਚੋਰ ਠੱਗ ਨਹੀਂ।
ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਭਾਜੀ ਉਹਨੇ ਲੋਕਾਂ ਦਾ ਦਵਾਤਾ, ਠੀਕ ਹੈ ਜੀ।
ਜੇ ਵਿਕਣ ਵਾਲਿਆਂ ਚੋਂ ਹੁੰਦਾ ਉਹ ਪਹਿਲਾਂ ਚਿੱਤੜਨਾ ਕਟਾਉਂਦਾ, ਹੁਣ ਚਿੱਤੜਨਾ ਕਟਾਉਂਦਾ। ਮੈਂ ਇੱਥੇ ਹੀ ਗੱਲ ਨਿਬੇੜਦਾ।
ਠੀਕ ਹੈ ਜੀ, ਤੇ ਅਸੀਂ ਤੁਸੀਂ ਚੈਨਲ ਨਾਲ ਬਣੇ ਰਹੋ, ਇਦਾਂ ਹੀ ਤੁਹਾਨੂੰ ਅਸੀਂ ਸਾਫ਼ ਸੁਥਰੀ ਤੇ ਸਪਸ਼ਟ ਪੱਤਰਕਾਰੀ ਦੇ ਸ- ਰਾਹੀਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ ਤੇ ਤੁਸੀਂ ਦੇਖ ਰਹੇ ਹੋ pendu tv. ਧੰਨਵਾਦ।